ਆਹ ਦੇਖੋ ਜੀ ਤੁਸੀਂ, ਸਾਰੀ ਬਹਿਣੀ ਐਨ ਵਧੀਆ ਢੰਗ ਨਾਲ ਲਿਪੀ ਹੈ। ਇਹ ਹੈਗੀ ਆਪਣੀ ਘਲਾੜੀ। ਇੱਥੇ ਨੂੰ ਆਉਣਾ ਰਸ ਆਪਣਾ, ਇੱਥੇ ਨੂੰ ਰਸ ਹੋ ਕੇ ਉਹਦੇ ਵਿੱਚ ਜਾਣਾ ਆਪਣਾ।
ਜਿਹੜਾ ਹਵਾ ਵਾਲਾ ਜਗਾੜ ਹੈ, ਇਹ ਤਾਂ ਚਾਰ ਕੁ ਫੁੱਟ ਡੂੰਘਾ ਹੁੰਦਾ।
ਅੱਛਾ, ਚਾਰ ਫੁੱਟ ਡੂੰਘਾ।
ਹਾਂ, ਬਸ ਇਹਦੇ ਲਾਗੇ ਲੱਗਣੀ ਉਹ ਫਿਰ ਥੱਲਾ।
ਇਹ ਬੜੀ ਬਹਿਣੀ ਆਪਣੀ।
ਬਹਿਣੀ ਬੜੀ ਬਹਿਣੀ ਹੁੰਦੀ ਤਿੰਨ ਫੁੱਟ ਡੂੰਘੀ।
ਅੱਛਾ, ਤਿੰਨ ਫੁੱਟ ਡੂੰਘੀ। ਇਹ ਕਿੰਨੀ ਕੁ ਦੂਰ ਹੁੰਦੀ ਹੈ? ਮਤਲਬ ਜੇ ਆਪਾਂ ਇਹ ਤੇ ਹਵਾ ਵਾਲੇ ਤੋਂ ਲਾਈਏ ਇੱਥੇ ਕਿੰਨੇ ਕੁ ਫੁੱਟ ਹੋਊਗੀ? ਇਹ ਪੰਜ ਕੁ ਫੁੱਟ ਹੋਊਗੀ?
ਪੰਜ ਪੰਜ ਫੁੱਟ। ਉਹ ਇਹ ਸਿਰੇ ਸਹੀ ਉਹ ਅਜਲਾ ਜਗਾੜੇ 'ਤੇ ਛੱਤ ਪਾਈ ਵੀ ਹੁੰਦੀ ਹੈ ਇਹ ਪਰ।
ਅੱਛਾ,
ਇਹਦੇ 'ਤੇ ਛੱਤ ਪਾਈ ਵੀ ਹੁੰਦੀ ਹੈ, ਸਿਰੇ ਸਹੀ ਆ ਜਾਂਦਾ ਫਿਰ ਜਗਾੜ।
ਠੀਕ ਹੈ। ਤੇ ਛੋਟੀ ਬਹਿਣੀ ਨਾਲੇ ਬਣਾਉਣੀ ਆਪਾਂ ਨੇ?
ਸਵਾ ਫੁੱਟ ਦਾ ਫਰਕ ਰੱਖ ਕੇ।
ਅੱਛਾ, ਫੁੱਟ ਦਾ ਰੱਖ ਕੇ। ਧੁੰਦ ਵਾਲਾ ਜਿਹੜਾ ਨਾਲੇ ਹੈ?
ਧੁੰਦਲਾ ਨਾਲੇ ਆ, ਢਾਈ ਫੁੱਟ ਛੋਟੀ ਬਹਿਣੀ ਉੱਚੀ ਹੁੰਦੀ ਹੈ।
ਅੱਛਾ, ਢਾਈ
ਆ ਤਿੰਨ ਫੁੱਟ ਉੱਚਾ ਹੁੰਦਾ, ਸਵਾ ਕੁ ਪਰ ਸਵਾ ਕੁ ਫੁੱਟ ਪਰ ਜਗਾੜ ਲੱਗਿਆ ਹੁੰਦਾ।
ਅੱਛਾ, ਇਹ ਠੀਕ।
ਜਿਹੜਾ ਹਵਾ ਵਾਲਾ।
ਤੁਸੀਂ ਦੇਖ ਸਕਦੇ ਹੋ ਦਰਖਤ ਵੀ ਲਾਏ ਹੋਏ ਆ ਆਲੇ ਦਾਲੇ ਆਪਾਂ ਨੇ ਘਲਾੜੀ ਦੇ।
ਦਰਖਤ ਵੀ ਜਦ ਰੋਹੀ ਦਾ ਮਹੀਨਾ ਥੋੜਾ ਜਿਹਾ ਆ ਜਾਂਦਾ, ਮੌਸਮ ਚੇਂਜ ਹੋ ਜਾਂਦਾ, ਫਿਰ ਤੇਰਾ ਰਹਿੰਦਾ ਫਿਰ ਆਪਾਂ ਨੂੰ ਸ਼ਾਮਾਂ ਨੂੰ ਬਸ।
ਸ਼ਾਮ। ਹਾਂ, ਤੇ ਕਿੰਨੇ ਕੁ ਦਿਨਾਂ ਮੈਂ ਤਿਆਰ ਹੋ ਜਾਂਦਾ ਆਪਣਾ ਗਾਰਾ?
ਗਾਰਾ ਜੀ ਤਿੰਨ ਦਿਨ ਹੋ ਗਏ ਮਿੱਟੀ ਪਾਏ ਨੂੰ।
ਹਾਂ,
ਤਿੰਨ ਦਿਨ ਮੈਂ ਮਿੱਟੀ ਭਿੱਜੀ ਹੈ, ਅੱਜ ਤੂੜੀ ਪਾ ਕੇ ਗਾਰਾ ਬਣਾਤਾ ਜੀ।
ਠੀਕ ਆ। ਆਪਣੇ ਮਿੱਟੀ ਚੁੱਕਣੀ ਚੱਲਦੀ ਕਿ ਦੂਈ ਵੀ?
ਚੁੱਕਣੀ।
ਚੁੱਕਣੀ।
ਹਾਂ, ਚੁੱਕਣੀ ਚੱਲਦੀ।
ਤੂੜੀ ਦਾ ਫਾਇਦਾ ਹੈ ਵਿੱਚ ਪਾਈ ਦਾ?
ਤੂੜੀ ਦਾ ਫਾਇਦਾ, ਪੱਕਾ ਗਾਰਾ ਹੋ ਗਿਆ, ਨਾ ਤਾਂ ਮੀਂਹ ਚ ਖਰਿਆ ਇਹ, ਨਾ ਇਹ ਅੱਗ ਮਾ ਚੜਿਆ।
ਹਾਂ, ਠੀਕ ਹੈ। ਹੁਣ ਆਪਣਾ ਗਾਰਾ ਹੋ ਗਿਆ ਜੀ ਤਿਆਰ। ਹੁਣ ਬਾਪੂ ਆ ਰਿਹਾ ਉਧਰ ਆਪਣੀ ਚਾਹ ਲੈ ਕੇ। ਆਓ ਦੇਖੋ।
ਕੁੱਤੇ ਨੂੰ ਖਲਾਤੀਆਂ।
ਸਹੀ ਗੱਲ ਹੈ, ਬਹੁਤ ਦਿਨਾਂ ਬਾਅਦ ਮੌਸਮ ਨਿਖਰਿਆ। ਆਏ ਮੁੰਡੇ, ਚਾਹ ਪੀ ਲੋ। ਕਿੰਨੀਆਂ ਘਲਾੜੀਆਂ ਤੇ ਆਪਣੇ ਪਿੰਡ ਵਿੱਚ ਜਦ ਪਹਿਲਾਂ?
ਤਾਂ ਘਰ ਭਰਤੇ ਘਲਾੜੀ ਦੀ ਸਮਝ।
ਅੱਛਾ, ਘਰ ਭਰਤੀ ਹੈ।
ਹਾਂ।
ਚੀਨੀ ਵਰਤਦਾ ਜਾਂਦਾ ਕੋਈ?
ਚੀਨੀ ਨਹੀਂ ਕੋਈ ਵਰਤਦਾ ਹਾਂ, ਊਂਟ ਗੱਲ ਵੀ ਜੋੜੇ ਕਰਦੇ ਤੇ ਕਹਿੰਦੇ।
ਹੈ। ਅੱਛਾ, ਊਂਠ ਵੀ ਤੇ ਜਦ ਦੇ ਟਾਈਮ ਵਿੱਚ।
ਹਾਂ, ਪੂਰਾ ਊਂਟ ਊਂਟ ਦਾ ਅੱਗਾ ਰਿਸ਼ਤੇਦਾਰਾਂ ਚੋਂ ਲੈ ਕਰਦੇ ਊਂਟ।
ਹਾਂ।
ਵੀ ਇਹਦਾ ਊਂ ਕਰਦੇ ਆ ਭੈਣ ਦੇ ਯਾਰ, ਸੌ ਕੁਛ ਪਾ ਕੇ ਬਣਾਉਂਦੇ ਆ।
ਹਾਂ ਹਾਂ।
ਖੜਕ ਉਹਨਾਂ ਦੇ ਨੇ ਕਿਹਾ ਕਰਨਿਆਂ ਨੂੰ।
ਨਹੀਂ।
ਜਿੱਥੇ ਪੰਜ ਪੰਜ ਕਿੱਲੇ ਛੇ ਛੇ ਕਿੱਲੇ ਬੀਜੇ ਬੰਦੇ ਤੇ।
ਹਾਂ।
ਦਸ ਦਸ ਕਿੱਲੇ
ਉੱਥੇ ਰੋਕੇ ਗਏ ਪੁਲਿਸ।
ਫਿਰ ਆਹ ਗੁੜ ਵੇਚਦੇ ਤੇ ਕਿ ਆਪਣੇ ਘਰ ਜੋਗਾ ਹੀ ਤਾਂ?
ਵੇਚੇ ਵੀ ਕਰਦੇ ਤੇ।
ਅੱਛਾ, ਵੇਚ ਕਿੱਥੇ ਮੰਡੀ ਮੁੰਡੀ ਫਿਰ ਕਿੱਥੇ?
ਮੰਡੀ ਕਰਾਲੀ।
ਕਰਾਲੀ ਜਾਣਾ ਪੈਂਦਾ ਤਾਂ ਹੈ।
ਹਾਂ।
ਅੱਛਾ, ਵਿਕ ਜਾਂਦਾ ਤਾਂ।
ਹਾਂ।
ਬੋਲੀ ਪਰ ਵਿਕਦਾ।
ਅੱਛਾ, ਬੋਲੀ ਪਰ ਹੈ ਜ਼ਿਆਦਾ।
ਹਾਂ।
ਕਿਆ ਰੇਟ ਤੋਂ ਜਦ ਦੇ ਟਾਈਮ ਕਿਵੇਂ ਵੇਚਦੇ, ਗੱਡੇ ਗੁੱਡੇ ਪਰ ਲੈ ਕੇ ਜਾਂਦੇ ਤੇ?
ਗੱਡਿਆਂ 'ਤੇ ਜਾਂਦੇ ਤੇ ਲੈ ਕੇ।
ਅੱਛਾ, ਕਿਆ ਰੇਟ ਤਾਂ?
ਰੇਟ ਤਾਂ ਆਹੀ ਤਾਂ ਪੰਦਰਾਂ ਵੀਹ ਰੁਪਏ ਪਸੇਰਾ।
ਅੱਛਾ, ਪੰਜ ਕਿਲੋ ਪੰਦਰਾਂ ਵੀਹ ਰੁਪਏ ਹੈ।
ਹਾਂ।
ਆਪਣਾ ਪੁੱਤ ਵੇਚਤਾ।
ਅੱਛਾ, ਦੁੱਧ ਵੇਚਤਾ, ਪੁੱਤ ਵੇਚਤਾ ਹੈ।
ਹਾਂ।
ਹੁਣ ਕੰਮ ਉਲਟਾ ਏ। ਲਓ ਜੀ, ਘਲਾੜੀ ਦੀ ਤਿਆਰੀ ਸ਼ੁਰੂ ਕਰਤੀ ਆਪਾਂ ਨੇ। ਆ ਗਾਰਾ ਗਾਰਾ ਬਣ ਰਿਹਾ ਏ।
ਬਹਿਣੀ ਲਿਪਣੀ ਹੈ।
ਫਿਰ ਗਾਰੇ ਨਾਲ ਆਪਾਂ ਬਹਿਣੀ ਲਿਪੂਗੇ। ਬਹਿਣੀ ਵੀ ਤੁਹਾਨੂੰ ਦੱਸੂਗੇ ਕਿਹਨੂੰ ਕਹਿੰਦੇ ਸਾਰਾ ਕੁਝ ਆ। ਸਭ ਤੋਂ ਪਹਿਲਾਂ ਮਿੱਟੀ ਕਿਹੜੀ ਐ ਚ ਚੁੱਕਣੀ ਮਿੱਟੀ ਇਹ?
ਚੁੱਕਣੀ ਮਿੱਟੀ।
ਅੱਛਾ, ਚੁੱਕਣੀ ਮਿੱਟੀ।
ਚੁੱਕਣੀ ਮਿੱਟੀ ਲੱਗਦੀ ਇਸ ਹੀ ਰਹਿਣੀ ਲੱਗ ਪਰ।
ਅੱਛਾ, ਦੂਈ ਨਹੀਂ ਚੱਲਦੀ ਹੈ ਜਿਹੜੀ?
ਨਹੀਂ ਚੱਲਦੀ ਹੈਗੀ, ਚੁੱਕਣੀ ਮਿੱਟੀ।
ਚੁੱਕਣੀ ਓ ਚੱਲਦੀ ਹੈ। ਚੁੱਕਣੀ ਮਿੱਟੀ ਹੈ, ਵਿੱਚ ਤੂੜੀ।
ਵਿੱਚ ਤੂੜੀ ਪਾਈ ਹੈ।
ਤੂੜੀ ਨਾਲ ਫਿਰ ਐ ਨਾ ਉਹ ਹੋ ਜਾਂਦੀ ਸੈੱਟ।
ਪੱਕਾ ਹੋ ਗਿਆ।
ਡਲੀ ਡੁਲੀ ਮਰ ਜਾਂਦੀ ਹੈ ਚੈਨ।
ਗਲੀ ਗਲੀ ਮਰ ਗਈ।
ਤਿੰਨ ਦਿਨ ਪਹਿਲਾਂ ਪਿਆ।
ਤਿੰਨ ਦਿਨ ਪਹਿਲਾਂ ਭਿਓਏ ਵੀ ਮਿੱਟੀ।
ਠੀਕ ਆ। ਮਿੱਟੀ ਨੂੰ ਭਿਓਏ ਨੂੰ ਜੀ ਤਿੰਨ ਦਿਨ ਹੋ ਗਏ। ਤਿੰਨ ਦਿਨਾਂ ਬਾਅਦ ਅੱਜ ਫਿਰ ਤੂੜੀ ਰਲ ਰਹੀ ਹੈ ਵਿੱਚ, ਹੁਣ ਐ ਵਧੀਆ ਬਣ ਜਾਣਾ ਇਹਨੇ। ਹਾਂ, ਜਿੰਨਾ ਆਏ ਫਿਰ ਉਹ ਗਾਰਾ ਵਧੀਆ ਹੋ ਜਾਂਦਾ ਨਾ ਚ।
ਹੂੰ, ਗਲ ਜਾਂਦਾ ਮਲਦਾ।
ਹਾਂ,
ਜਿੰਨਾ ਮਰਜ਼ੀ ਬਾਰਿਸ਼ ਹੈ ਜਾਂ ਕੁਛ ਨਹੀਂ।
ਇਹ ਇਹ ਜਿੰਨਾ ਮਰਜ਼ੀ ਮੀਂਹ ਪੈ ਜਾਓ, ਇਹ ਹਿੱਲਣਾ ਨਹੀਂ ਹੈਗਾ।
ਇਹ ਨਾ ਹਿੱਲਣਾ।
ਹਾਂ, ਮੀਂਹ ਨਾਲ ਹਿੱਲਦਾ ਨਹੀਂ ਇਹ।
ਪਾਣੀ ਲਿਆ ਵੀ ਪਤਲਾ ਕਰਦੇ ਨੂੰ ਤਾਂ ਹੀ ਕਹੀ ਕਹੀ ਛੱਡੀ।
ਆਜ ਤੁਹਾਨੂੰ ਹੁਣ ਬਹਿਣੀ ਵੀ ਦਿਖਾਉਂਦੇ ਕਿਹੜੀ ਲਿਪਣੀ ਹੈ। ਆ ਸੁੱਖੀ ਓਏ, ਆਹ ਆਪਣੀ ਘਲਾੜੀ ਹੈ ਜੀ। ਆਹ ਆਪਣਾ ਹੈਗਾ ਇੰਜਣ। ਹਜੇ ਮਤਲਬ ਆਪਾਂ ਨੇ ਪੱਲੀ ਪਾਈ ਵੀ ਹੈ ਇਹਦੇ ਤੇ। ਹੁਣ ਮੌਸਮ ਵੀ ਨਿਖਰਨ ਲੱਗ ਗਿਆ, ਬਸ ਹੁਣ ਹਫ਼ਤੇ ਦਸ ਦਿਨਾਂ ਤੱਕ ਸ਼ੁਰੂ ਕਰੂੰਗੇ। ਆਹ ਲਿਪਣਾ ਜੀ ਆਪਾਂ ਨੇ, ਇਹਨੂੰ ਬਹਿਣੀ ਕਹਿੰਦੇ ਆ। ਆਹ ਸਾਰੀ ਆ ਬਹਿਣੀ ਹੈ ਜੀ ਆਪਣੀ ਇੱਥੇ ਨੂੰ। ਹਾਂ, ਇਹ ਹਵਾ ਵਾਸਤੇ ਹੈ ਜੀ। ਆਹ ਦੇਖ ਲਓ, ਸਾਫ਼ ਕਰੀ ਪਹਿਲਾਂ ਇਹ, ਦੋ ਦਿਨ ਲੱਗ ਗਏ ਸਾਫ਼ ਕਰਨੇ ਨੂੰ। ਆਹ ਦੇਖ ਲਓ, ਇਹ ਹਵਾ ਵਾਸਤੇ ਹੈ। ਇੱਥੇ ਨੂੰ ਹਵਾ ਜਾਂਦੀ,
ਹਵਾ ਨਾਲ ਅੱਗ ਬਲਦੀ ਸਿੱਧੀ।
ਹਵਾ ਨਾਲ ਇੱਥੇ ਫਿਰ ਅੱਗ ਬਲਦੀ ਹੈ। ਇੱਥੇ ਆਪਾਂ ਨੇ ਰੱਖਿਆ ਹੁੰਦਾ ਕੜਾਹਾ ਹਨਾ, ਜਿਹਦੇ ਵਿੱਚ ਗੁੜ ਬਣਦਾ ਏ।
ਇਹਦੇ ਉੱਪਰ ਆਹ ਲੱਗੂਗਾ।
ਆਹ ਲੱਗੂਗਾ
ਇੱਥੇ ਉੱਚਾ ਹੈ।
ਹਾਂ, ਇਹਦੇ ਉੱਪਰ ਆਪਣਾ ਆਹ ਲੱਗਣਾ
ਹਵਾ ਵਾਸਤੇ ਇਹਦੇ ਉੱਪਰ ਝੁੱਕ ਗਿਰੀ ਜਾਂਦਾ, ਥੱਲੇ ਦੇ ਹਵਾ ਵੱਜੀ ਅੱਗ ਬਲਦੀ।
ਹਾਂ, ਫਿਰ ਅੱਗ ਬਲਦੀ। ਆਹ ਜਿੰਨੇ ਤੁਸੀਂ ਇੱਟਾਂ ਦੇਖਦੇ ਆ, ਲਿਪਣੀਆਂ ਸਾਰੀਆਂ ਐਨ। ਫਿਰ ਇਹ ਤੇ ਬਾਅਦ ਆਪਣਾ ਇੱਥੇ ਵੀ ਆਪਾਂ ਨੇ ਛੋਟਾ ਕੜਾਹਾ ਰੱਖਿਆ ਹੁੰਦਾ, ਨਾਲ ਦੀ ਨਾਲ ਆਪਣਾ ਰਸ ਗਰਮ ਹੋਈ ਜਾਂਦਾ ਹਨਾ।
ਫਿਰ ਟਾਈਮ ਘੱਟ ਲੱਗਦਾ।
ਹਾਂ, ਫਿਰ ਇਹਦੇ ਨਾਲ ਟਾਈਮ ਘੱਟ ਲੱਗਦਾ, ਮੈਲ ਮੂਲ ਕੱਢੀ ਜਾਂਦੇ। ਇਹ ਧੁੰਦਲਾ ਏ।
ਇੱਥੇ ਧੂੰਆਂ ਨਿਕਲ
ਇੱਥੇ ਨੂੰ ਧੂੰਆਂ ਨਿਕਲਦਾ ਸਾਰਾ। ਦੇਖੋ ਇਹਦੇ ਵਿੱਚ ਇੱਥੇ ਨੂੰ ਧੂੰਆਂ ਨਿਕਲਦਾ ਸਾਰਾ। ਆ ਤੁਹਾਨੂੰ ਬਾਕੀ ਤੁਹਾਨੂੰ ਅੱਗੇ ਦਾ ਪ੍ਰੋਸੈਸ ਦਿਖਾਉਂਦੇ ਸਾਰਾ। ਇੱਧਰ ਗਾਰੇ ਦੀ ਹੋ ਰਹੀ ਤਿਆਰੀ, ਗਾਰਾ ਬਣ ਰਿਹਾ ਐਨ ਵਧੀਆ। ਠੀਕ ਹੈ, ਹੁਣ ਆਪਣਾ ਗਾਰਾ ਹੋ ਗਿਆ ਜੀ ਤਿਆਰ। ਹੁਣ ਆਪਾਂ ਲਿਪੂਗੇ ਬਹਿਣੀ, ਘਲਾੜੀ ਵਾਲੀ ਜਗ੍ਹਾ, ਜਿੱਥੇ ਆਪਾਂ ਨੇ ਘਲਾੜੀ ਚਲਾਉਣੀ। ਆ ਜਾਓ, ਹੁਣ ਚੱਲਦੇ ਉੱਧਰ।
ਉਰਾ ਉਰਾ ਲਾਗ ਲਾਗੇ ਮਾਰ ਲੈ ਦਾ ਰੱਖਣਾ।
ਆ ਸਾਰੇ ਹੀ ਲਿਪਣਾ ਹੈ। ਅੱਛਾ,
ਹਾਂ ਹਾਂ ਸਾਰਾ।
ਆਹ ਪਾਣੀ ਪਾਣੀ ਲਾ ਰਹੇ ਆ ਜੀ ਇੱਟਾਂ ਨੂੰ ਆਪਣਾ, ਤੇ ਗਾਰਾ ਚੰਗੀ ਤਰ੍ਹਾਂ ਚਿੜ ਜਾਂਦਾ ਇਹਦੇ ਨਾਲ, ਐਨ ਵਧੀਆ ਹੋ ਜਾਂਦਾ। ਪਹਿਲਾਂ ਇੱਥੇ ਸਫਾਈ ਕਰੀ ਹੈ, ਬਹੁਤ ਮਿੱਟੀ ਨਿਕਲੀ ਹੈ। ਤੁਹਾਨੂੰ ਮਿੱਟੀ ਵੀ ਦਿਖਾਉਂਦੇ ਆ ਜੋ ਕਿੰਨੀ ਕੁ ਨਿਕਲੀ ਸਾਰੀ ਮਿੱਟੀ ਦਿਖਾਉਂਦੇ ਜਿਹੜੀ ਪਿਛਲੇ ਸਾਲ ਦੀ ਕੱਢੀ ਆਪਾਂ ਨੇ। ਆਹ ਦੇਖ ਲਓ ਜੀ ਮਿੱਟੀ ਭਰਦੀ, ਆਹ ਦੇਖੋ ਜੀ, ਆਹ ਮਿੱਟੀ ਹੈ ਜੀ, ਆਹ ਆਹ ਕਿੰਨੀ ਨਿਕਲੀ ਹੈ ਆਪਣੇ ਆ ਪਰ ਪਿਛਲੇ ਸਾਲ ਦੀ। ਇਹ ਕੱਢ ਕੇ ਫੇਰ ਸਫਾਈ ਹੋਈ ਹੈ। ਗਾਰਾ ਹੁਣ ਐਨ ਆਪਣਾ ਓਕੇ ਰਿਪੋਰਟ ਹੈ ਤੇ ਹੁਣ ਆਪਾਂ ਨੇ ਬਸ ਲਿਪਣਾ ਹੀ ਹੈ।
ਮਾਰ ਪਾਪਾ ਆ ਲਾਉਂਗੇ ਹੁਣ ਆਪਾਂ ਉਰੇ ਜੁਗਾੜ ਆਪਾਂ ਕੋਲ।
ਸਾਰਾ ਲਿਪਣਾ ਆਪਾਂ ਨੇ ਇਦਾਂ।
ਇਹ ਲੱਗ ਗਿਆ ਜੀ ਝਰਨਾ ਪੁਰਾਣੇ ਟਾਈਮਾਂ ਦਾ, ਜਿਹੜਾ ਆਪਾਂ ਇਹਨੂੰ ਹਵਾ ਬਾਹਰ ਕਰਤਾ, ਹਵਾ ਆਉਣੀ ਇੱਥੇ।
ਆਹ ਹੈ ਜੀ ਝਰਨਾ ਆਪਣਾ ਅੱਛਾ, ਥੱਲੇ ਨੂੰ ਇਹ ਚ ਹਵਾ ਆਊਗੀ ਹੈ?
ਥੱਲੇ ਨੂੰ ਹਵਾ ਆਊਗੀ, ਉਧਰ ਤੇ ਪੈ ਗਿਆ ਪਰਾਂ ਤੇ ਜਿਹੜਾ ਪਿੱਛੇ ਜਿਹੜਾ ਪਿੱਛੇ ਜਾੜ ਜਿਹੜਾ ਜਿਹੜਾ ਪਿੱਛੇ ਦਾ ਜੁਗਾੜ ਦਿਖਾਇਆ।
ਅੱਛਾ, ਪਰਾਂ ਇੱਥੇ ਇੱਥੇ ਤੇ ਪੈ- ਹਾਂ, ਇੱਥੇ ਤੇ ਪੈ ਕੇ ਹਵਾ ਨਾ
ਹਾਂ, ਇਹਦੇ ਉੱਪਰ ਅੱਗ ਬਾਲਣੀ ਹੈ, ਇਸ ਦੇ ਉੱਪਰ ਤੇ ਫਿਰ ਅਹ, ਕੜਾ- ਕੜਾਹੇ ਨੂੰ ਵਾਲਣਾ ਇਹਨੇ।
ਠੀਕ ਹੈ, ਐਨੇ ਹੀ ਕੜਾਹੇ ਨੂੰ ਬਾਲਣਾ, ਇਹਦੇ ਸੇਕ ਨਾਲ ਇਹ ਕੜਾਹੇ ਨਾਲ ਉਬਲਣਾ।
ਹਾਂ
ਜਿਹੜਾ ਵੀ ਆਪਣਾ ਗੁੜ ਬਣੂਗਾ ਰਸ ਦਾ, ਉਹ ਇੱਥੇ ਹੀ ਬਣੂਗਾ ਫਿਰ।
ਹਾਂ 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 ਹਾਂ।
ਕਿੰਨੇ ਕੁ ਸਾਲ ਹੋ ਗਏ ਚਾਚੇ ਇਹਨੂੰ ਬਣਾਈ ਨੂੰ, ਆਪਣੀ ਨੂੰ ਘਲਾੜੀ ਨੂੰ, ਮਤਲਬ ਆਹ ਸਾਰੇ ਸਿਸਟਮ ਨੂੰ?
ਇਹਨੂੰ ਹੋ ਗਏ ਜੀ ਘੱਟ ਤੇ ਘੱਟ ਤੀਹ ਸਾਲ।
ਤੀਹ ਸਾਲ ਆ ਇੱਕਣਾ ਇੱਟਾਂ ਜੱਦੀਆਂ ਹੀ ਐ।
ਹੂੰ ਹਾਂ ਹਾਂ, ਇੱਟਾਂ ਇਹ ਪਹਿਲਾਂ ਕੱਚੀ ਤੀ, ਫਿਰ ਮਿੱਟੀ ਜਲ ਕੇ ਗਿਰਨ ਲੱਗ ਗਈ, ਫਿਰ ਫਿਰ ਇੱਟਾਂ ਜੁਗਾੜ ਬਣਾਇਆ।
ਹਾਂ, ਅੱਛਾ, ਫਿਰ ਪਹਿਲਾਂ ਇਹ ਕੱਚੀ ਉਹਦੀ ਇੱਟਾਂ ਵੀ ਨਹੀਂ ਹੁੰਦੀਆਂ ਤੀਆਂ।
ਪਹਿਲਾਂ ਤਾਂ ਕੱਚੀ ਤੀ ਇਹ,
ਅੱਛਾ, ਇੱਟ ਇੱਟ- ਇੱਟਾਂ ਦਾ ਜ਼ਿਆਦਾ ਫਾਇਦਾ ਹੈ ਨਾ ਫਿਰ।
ਫਿਰ ਇੱਟਾਂ ਜੁਗਾੜ ਬਣਾਇਆ, ਫਿਰ ਇੱਟਾਂ ਖੜਾਈ, ਫਿਰ ਮਿੱਟੀ ਦੀਆਂ ਛੱਪਾਂ ਗਿਰਨ ਲੱਗ ਗਈਆਂ ਦੀਆਂ, ਜਲਣ ਲੱਗ ਗਈ ਤੀ।
ਠੀਕ ਹੈ, ਤੀਹ ਸਾਲ ਹੋ ਗਏ ਜੀ ਘਲਾੜੀ ਨੂੰ। ਪਹਿਲਾਂ ਜਿੰਨੇ ਆਹ ਜਿਹੜੇ ਤੁਸੀਂ ਇੱਟਾਂ ਦੇਖ ਰਹੇ ਐ, ਇੱਟਾਂ ਨਹੀਂ ਤੀਆਂ ਇਹ, ਇੱਟਾਂ ਦੀ ਜਗ੍ਹਾ ਮਿੱਟੀ ਤੀ। ਫਿਰ ਮਿੱਟੀ ਮਿੱਟੀ ਢਹਿਣ ਲੱਗ ਗਈ, ਫਿਰ ਤਾਂ ਕਰਕੇ ਇੱਟਾਂ ਦਾ ਜੁਗਾੜ ਬਣਾਇਆ।
ਤੂੰ ਪੁੱਛਿਆ ਵੀ ਟੋਟਲ ਕਿੰਨੇ ਸਾਲ ਹੋ ਗਏ ਲੱਗਦੇ?
ਟੋਟਲ ਪੈਂਤੀ ਸਾਲ ਚ
ਤੀਹ ਸਾਲ।
ਤੀਹ ਸਾਲ ਹੋ ਗਏ। ਠੀਕ ਹੈ।
ਮੈਂ ਕਿਹਾ ਘੁਲਾੜੀ ਲਾਉਂਦੇ ਨੂੰ ਕਿੰਨੇ ਸਾਲ ਹੋ ਗਏ?
ਘੁਲਾੜੀ ਤਾਂ ਅਸੀਂ ਬੰਦੇ ਨਹੀਂ ਕਰੀ ਹੈਗੀ ਜੀ।
ਅੱਛਾ, ਘੁਲਾੜੀ ਤਾਂ ਘੁਲਾੜੀ ਪੁਰਾਣੇ ਟਾਈਮ ਤੋਂ ਚੱਲਦੀ ਹੈ ਜੀ ਆਪਣੀ?
ਘੁਲਾੜੀ ਦਾ ਬਾਪ ਦਾਦਿਆਂ ਦੇ ਟਾਈਮ ਦੀ ਚੱਲਦੀ ਹੈ।
ਅੱਛਾ, ਜੱਦੀ ਹੈ।
ਬਾਬੇ ਸਾਡਾ ਬਾਬਾ ਚ ਘਲਾੜੀ ਚਲਾਇਆ ਕਰਦਾ ਉੱਕਣੀ, ਫਿਰ ਅਸੀਂ ਲੱਗ ਗਏ ਗਾਹਾਂ।
ਹਾਂ, ਠੀਕ ਹੈ, ਵਧੀਆ।
ਪਹਿਲਾਂ ਬਲਦਾਂ ਨਾਲ ਕਰਿਆ ਕਰਦੇ ਤੇ।
ਬਲਦਾਂ ਨਾਲ?
ਬਲਦਾਂ ਨਾਲ ਚਲਾਇਆ ਕਰਦੇ ਘੁਲਾੜੀ, ਫਿਰ ਇੰਜਣ ਵਾਲੀ ਕਰਾ ਲਈ।
ਅੱਛਾ, ਬਲਦਾਂ ਨਾਲ।
ਬਲਦਾਂ ਨਾਲ ਗੱਦਲ ਪਾ ਕੇ ਪੰਜਾਬ ਰੱਖ ਕੇ ਆਲਾ ਦੁਆਲਾ ਬਲਦ ਘੁੰਮਦੇ ਘੁਲਾੜੀ ਦੇ।
ਅੱਛਾ, ਠੀਕ ਹੈ। ਹੁਣ ਤਾਂ ਲੋਕ ਵੈਸੇ ਵੀ ਹੁਣ ਬਹੁਤ ਘਟ ਗਏ ਆਪਣੇ ਜ਼ਿਮੀਂਦਾਰ ਵੀ, ਕਿਤੇ ਕਿਤੇ ਰਹਿ ਗਿਆ ਕੰਮ ਇਹ।
ਹਾਂ, ਉਹ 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 ਤੇਰਾ ਫਿਰ ਅਸੀਂ ਤਾਂ ਬੰਦੇ ਨਹੀਂ ਕਰੀ, ਸਾਰੇ ਪਿੰਡ ਮਾ ਸੋਲਾਂ ਸਤਾਰਾਂ ਘੁਲਾੜੀ ਚੱਲਦੀ ਹੁੰਦੀ ਸੀ ਆਪਣੇ ਮਾ।
ਹਾਂ, ਜਦ।
ਹਾਂ, ਜਿਸ ਟਾਈਮ ਅਸੀਂ ਛੋਟੇ ਛੋਟੇ ਤੇ ਨਾ, ਉਹ ਟਾਈਮ ਸੋਲਾਂ ਸਤਾਰਾਂ ਘੁਲਾੜੀ ਚੱਲਦੀ ਹੁੰਦੀਆਂ।
ਹਾਂ, ਹੁਣ ਤਾਂ ਮੈਂ ਕਹਿੰਦਾ
ਹੁਣ ਫਿਰ ਅਸੀਂ ਤਾਂ ਬੰਦੇ ਨਹੀਂ ਕਰੀ ਘੁਲਾੜੀ।
ਚ- ਤਿੰਨ ਚਾਰ ਰਹਿ, ਪੰਜ ਰਹਿ ਗਏ ਹੋਣੇ ਹੱਦ ਮਸੋਂ।
ਮਸੀਂ ਉਹ ਵੀ ਹੁਣ ਲੱਗਣ ਲੱਗੀਆਂ ਬਾਅਦ ਮਾ।
ਹੂੰ।
ਪਹਿਲਾਂ ਕੱਲੀ ਉਹ ਸਾਡੀ ਰਹਿ ਗਈ ਦੀ ਘੁਲਾੜੀ।
ਇੱਕੇ ਹੈ ਨਾ।
ਕੱਲੀ ਉਹ।
ਹੂੰ। ਇਹ ਇਹ ਆਪਣੀ ਘੁਲਾੜੀ ਆਪਣੇ ਪੜਦਾਦਿਆਂ ਤੋਂ ਚੱਲਦੀ ਆ ਰਹੀ ਹੈ, ਮਤਲਬ ਹੱਦ ਤੱਕ ਬੰਦ ਨਹੀਂ ਕਰੀ, ਹਰੇਕ ਸਾਲ ਚੱਲਦੀ ਹੈ ਇਹ ਘੁਲਾੜੀ ਆਪਣੀ।
ਇਹ ਅਸੀਂ ਬੰਦੇ ਨਹੀਂ ਕਰੀ, ਉੱਕਣੀ ਰੀਤ ਚੱਲਦੀ ਸਾਡੀ।
ਹੂੰ, ਵਧੀਆ ਤੇ ਆਪਣਾ ਘਰ ਦਾ ਤਾਂ ਗੁੜ ਹੁੰਦਾ, ਠੀਕ ਨੀ?
ਹੂੰ ਹੂੰ ਹੂੰ।
ਚੀਨੀ ਤਾਂ ਬਾਹਰ ਦੀ ਜ਼ਹਿਰ ਹੈ ਉਹ ਤਾਂ।
ਹਾਂ, ਚਾਹੇ ਅਸੀਂ ਆਪਣੇ ਜੋਗਾ ਕੱਢੀਏ, ਪਰ ਅਸੀਂ ਕੱਢਦੇ ਹੀ ਹਾਂ।
ਹਾਂ, ਉਹੀ ਚਾਚਾ ਜੀ ਦਾ ਕਹਿਣਾ ਮਤਲਬ ਆਏ ਆ ਵੀ ਚਾਹੇ ਆਪਣੇ ਜੋਗਾ ਕੱਢੀ, ਪਰ ਕੱਢਣਾ ਜ਼ਰੂਰ ਹੈ, ਕਿਉਂਕਿ ਚੀਨੀ ਤਾਂ ਅੱਜ ਦੇ ਟਾਈਮ ਬਿਮਾਰੀ ਹੈ। ਬੰ- ਚੀਨੀ ਵਰਤੀ ਨਹੀਂ ਚ ਕਦੇ?
ਚੀਨੀ ਤਾਂ ਅਸੀਂ ਵਰਤੀ ਨਹੀਂ ਕਦੇ। ਚੀਨੀ ਤਾਂ ਕਦੇ ਵਰਤੀ ਨਹੀਂ ਕਦੇ। ਰਿਸ਼ਤੇਦਾਰ ਆ ਗਏ ਤਾਂ ਉਹਨੂੰ ਚਾਹ ਕਰਤੀ ਆ, ਅਸੀਂ ਘਰ ਮਤ ਅਸੀਂ ਸਾਰੀ ਉਹੀ ਗੁੜੇ ਚੱਲਦਾ।
ਗੁੜੇ ਹੈ, ਨਾਲੇ ਗੁੜ ਤਾਂ ਸੌ ਗੁਣਾ ਵਧੀਆ।
ਫਿਰ ਬੰਦੇ ਦਿਹਾੜੀ ਦੁਹੜੀ ਲੱਗਦੇ ਰਹਿੰਦੇ ਆ, ਬੜੇ ਖੁਸ਼ ਹੋ ਕੇ ਗੁੜ ਦੀ ਚਾਹ ਪੀਣ।
ਹਾਂ। ਕਿੰਨੇ ਦਿਨ ਲੱਗ ਜਾਂਦੇ ਆ ਜੀ ਸੁੱਕਣੇ ਨੂੰ ਇਹਨੂੰ?
ਸੁੱਕ ਬਸ ਤਿੰਨ ਚਾਰ ਕੁ ਦਿਨ ਲੱਗੂਗੇ।
ਅੱਛਾ, ਮੌਸਮ ਪਰ ਡਿਪੈਂਡ ਹੈ।
ਮੌਸਮ ਪਰ ਹੋਇਆ, ਜੇ ਮੌਸਮ ਹੋ ਗਿਆ ਤਾਂ ਦੋ ਦਿਨ ਮੈਂ ਸੁੱਕ ਜਾਣੀ ਹੈ ਇਹ।
ਜੇ ਧੁੱਪਾਂ ਨਿਕਲ ਗਈ ਫਿਰ ਤਾਂ ਦੋ ਕੁ ਦਿਨ।
ਤਾਂ ਫਿਰ ਜੇ ਮਾੜੀ ਜਿਹੀ ਨਰਮ ਵੀ ਰਹਿ ਗਈ ਤਾਂ ਅਸੀਂ ਵਿੱਚੇ ਤਾਂ ਅੱਗ ਬਾਲ ਦੇਣੀ ਹੈ, ਕਬਾੜ ਗੇਰ ਕੇ।
ਠੀਕ ਹੈ, ਠੀਕ ਹੈ, ਅੱਗ ਨਾਲ ਸੇਕਾ ਜਿਹਾ ਲੱਗ ਜੂ।
ਹਾਂ ਹਾਂ ਹਾਂ।
ਉਹੀ ਲਿਪਣੇ ਦੇ ਬਾਅਦ ਹੀ ਦੋ, ਮੌਸਮ ਤੇ ਡਿਪੈਂਡ ਹੈ, ਜੇ ਤਾਂ ਸੂਰਜ ਨਿਕਲੇ ਫਿਰ ਤਾਂ ਦੋ ਕੁ ਦਿਨ ਲੱਗਦੇ, ਤੇ ਜੇ ਮਾੜੀ ਮੋਟੀ ਨਰਮ ਰਹਿ ਗਈ ਫਿਰ ਆਪਾਂ ਇਹਦੇ ਵਿੱਚ ਅੱਗ ਬਾਲ ਦੇਣੀ, ਅੱਗ ਦੇ ਸੇਕੇ ਨਾਲ ਇਹਨੇ ਵਧੀਆ ਹੋ ਜਾਣਾ, ਸੁੱਕ ਜਾਣਾ।
ਇਹ ਤਾਂ ਲਾਲ ਤੰਦੂਰ ਵਰਗੀ ਹੋ ਜਾਣੀ ਹੈ।
ਹਾਂ, ਲਾਲ ਹੋ ਜਾਣੀ ਐ ਜਿੱਕਣਾ ਤੰਦੂਰ, ਜਿਵੇਂ ਤੰਦੂਰ ਹੁੰਦਾ ਆਪਣਾ, ਉਦਾਂ ਹੋ ਜਾਣੀ ਇਹ ਸਾਰੀ।
ਇੰਨਾ ਬਚ ਗਿਆ। ਉਰੇ ਮਾਰ ਮਾੜਾ ਮਾੜਾ ਬਾਬਾ ਬਹੁਤ।
ਬਸ।
ਇੱਧਰ ਗੇਰ ਦੇ ਵਿੱਚ।
ਅੱਗ ਵਾਲਾ ਜਿਹਾ ਨਿਕਲਦਾ ਜਿਹੜਾ ਇੱਥੇ ਕਰ ਦੂੰ।
ਮੁੰਡੇ ਕਰ ਰਹੇ ਆ ਕੰਮ। ਬਾਪੂ ਆ ਰਿਹਾ ਉਧਰ ਆਪਣੀ ਚਾਹ ਲੈ ਕੇ। ਆਓ ਦੇਖੋ, ਬਾਪੂ ਚਾਹ ਲੈ ਕੇ ਆ ਰਿਹਾ ਆਪਣਾ। ਠੰਡ ਬਹੁਤ ਹੈ ਬਾਪੂ। ਹੋ ਹਾਂ, ਮੌਸਮ ਮੌਸਮ ਨਿਖਰਿਆ ਹੈ।
ਠੰਡ ਅੱਜ ਕਿੱਥੇ? ਹਾਂ, ਆਪਾਂ ਸਾਲਾ ਕੋਟੇ ਨੂੰ ਖਲਾਤੀਆਂ।
ਸਹੀ ਗੱਲ ਹੈ, ਬਹੁਤ ਦਿਨਾਂ ਬਾਅਦ ਮੌਸਮ ਨਿਖਰਿਆ। ਆਏ ਮੁੰਡੇ, ਚਾਹ ਪੀ ਲੋ।
ਹਾਂ।
ਚਾਹ ਆ ਗਈ, ਬਾਪੂ ਲੈ ਕੇ ਆਇਆ ਹੁਣ ਪਿੰਡ ਤੇ ਚਾਹ। ਹੁਣ ਚਾਹ ਪੀ ਕੇ ਦੁਬਾਰਾ ਲੱਗੂਗੇ ਕੰਮ।
ਅੱਧਰ ਦੀ ਮੈਂ ਗਾਰਾ ਗਏ
ਇੱਕ ਕੜਾਹੇ ਦੇ ਕੰਡੇ ਬਣ ਰਹੇ ਆ ਜੀ ਇਹ।
ਉਹ ਕਹਿੰਦਾ ਮੈਂ ਗਾਰਾ ਇੱਧਰ ਗੇਰ ਦੇ, ਉਹ ਉਹ ਪੈਪ ਦੇ, ਉਹਦਾ ਮੈਂ ਲਾਦਾ ਇੱਕ ਜਗ੍ਹਾ ਜਾ ਢੇਰ।
ਫੇਰ ਦਾ।
ਲਓ ਜੀ, ਇੱਕ ਬਹਿਣੀ ਆਪਣੀ ਪੂਰੀ ਤਰ੍ਹਾਂ ਲਿਪ ਹੋ ਗਈ। ਆ ਦੇਖੋ, ਸਾਨੂੰ ਸਾਰਾ ਦਿਖਾਉਂਦੇ ਪ੍ਰੋਸੈਸ। ਐਨ ਚੰਗੀ ਤਰ੍ਹਾਂ ਲਿਪ ਹੋ ਗਈ ਆਹ ਇੱਕ ਬਹਿਣੀ ਆਪਣੀ ਬੜੀ। ਇਹਦੇ ਉੱਤੇ ਆਪਾਂ ਨੇ ਕੜਾਹਾ ਰੱਖਣਾ ਜਿੱਥੇ ਆਪਣਾ ਗੁੜ ਬਣਨਾ। ਆ ਦੇਖੋ ਜੀ, ਐਨ ਵਧੀਆ। ਇਹ ਦੂਜੀ ਬਹਿਣੀ ਹੈ ਜਿੱਥੇ ਛੋਟਾ ਕੜਾਹਾ ਰੱਖ ਹੁੰਦਾ ਆਪਣਾ ਰਸ ਗਰਮ ਕਰਨੇ ਨੂੰ। ਇਹਦੀ ਹਜੇ ਚੱਲ ਰਹੀ ਹੈ, ਥੋੜਾ ਦਸ ਪੰਦਰਾਂ ਮਿੰਟ ਹੋਰ ਲੱਗਣੇ। ਕਿੰਨਾ ਟਾਈਮ ਲੱਗ ਜਾਣਾ ਚਾਹੀਦਾ ਛੋਟੇ ਨੂੰ?
ਲੱਗ ਜੂਗਾ ਪੰਦਰਾਂ ਮਿੰਟ।
ਪੰਦਰਾਂ ਮਿੰਟ, ਠੀਕ।
ਪਿੱਛੇ ਸਫਾਈ ਹੁੰਦੀ ਉਸੇ ਕੜਾਹੇ 'ਤੇ ਜਾ ਕੇ।
ਇਹ ਇਹਦਾ ਫਾਇਦਾ ਕਿਆ ਚ ਛੋਟੀ ਬਹਿਣੀ ਦਾ?
ਛੋਟੀ ਬਹਿਣੀ ਦਾ ਇੱਕ ਤਾਂ ਇਹ ਅੱਗ ਅੱਗ ਲੰਘ ਹੋ ਜਾਂਦੀ ਹੈ, ਅੱਗ ਕ੍ਰਾਸ ਹੋ ਜਾਂਦੀ, ਫਿਰ ਅੱਗ ਆੜੀ ਹੋ ਜਾਂਦੀ, ਫਿਰ ਰਸ ਗਰਮ ਹੋ ਜਾਂਦਾ, ਟਾਈਮ ਦੂਈ ਪਾਸੇ ਬੱਤ ਨੂੰ ਘੱਟ
ਅੱਗ ਕ੍ਰਾਸ ਹੋ ਜਾਂਦੀ ਉਹ ਧੂਣੇ।
ਵੀ ਝੋਕ ਦਾ ਫਰਕ ਪੈ ਜਾਂਦਾ।
ਲੱਗਦਾ, ਝੋਕ ਦਾ ਫਰਕ ਪੈਂਦਾ।
ਹਾਂ, ਪਹਿਲੀ ਬੱਤ ਨੂੰ ਟਾਈਮ ਜ਼ਿਆਦਾ ਲੱਗਦਾ ਨਾ ਗੁੜ ਬਣਨੇ ਨੂੰ, ਦੋ ਘੰਟੇ।
ਦੋ ਘੰਟੇ ਲੱਗਦੇ।
ਦੂਈ ਬੱਤ ਨੂੰ?
ਦੂਈ ਨੂੰ ਡੇਢ ਡੇਢ ਸਵਾ।
ਹਾਂ, ਦੂਈ ਬੱਤ ਨੂੰ ਫਿਰ ਦੂਜੀ ਬੱਤ ਨੂੰ ਇਦਾਂ ਹੁੰਦਾ ਹੈ, ਆਹ ਜਿਹੜੀ ਆਪਣੀ ਛੋਟੀ ਬਹਿਣੀ ਹੈ ਜੀ, ਇਹਦੇ ਵਿੱਚ ਨਾ ਆਪਣਾ ਰਸ ਗਰਮ ਹੋ ਜਾਂਦਾ ਤੇ ਪਹਿਲੀ ਵਿੱਚ ਆਪਾਂ ਨੂੰ ਸ਼ੁਰੂ ਤੋਂ ਕਰਨਾ ਪੈਂਦਾ ਸਾਰਾ ਪ੍ਰੋਸੈਸ।
ਕੀ ਗੇਰ ਇੱਧਰ ਲਿਆ ਨੂੰ।
ਤੇ ਆਪਣਾ ਆਹ ਧੂਏ ਵਾਲਾ ਵੀ ਸਾਰਾ ਲਿਪ ਹੋ ਗਿਆ। ਆਹ ਦੇਖ ਲਓ ਜੀ, ਇੱਥੇ ਨੂੰ ਆਪਣਾ ਧੂੰਆਂ ਆਉਣਾ ਬਾਹਰ, ਇੱਥੇ ਨੂੰ ਧੂੰਆਂ ਆਉਂਦਾ ਜੀ ਬਾਹਰ ਆਪਣਾ। ਲਓ ਜੀ, ਆਪਣੀ ਬਹਿਣੀ ਹੋ ਗਈ ਪੂਰੀ ਤਰ੍ਹਾਂ ਕੰਪਲੀਟ। ਇਹ ਹੈਗੀ ਜਿੱਥੇ ਆਪਣੀ ਹਵਾ ਕ੍ਰਾਸ ਹੁੰਦੀ, ਇਹਦੀ ਵੀ ਲਪਾਈ ਹੋ ਗਈ ਐਨ ਪੂਰੀ ਤਰ੍ਹਾਂ ਲਿਪਤੀ।
ਇਹ ਹੈਗੀ ਬੜੀ ਬਹਿਣੀ, ਜਿੱਥੇ ਆਪਣਾ ਗੁੜ ਬਣਨਾ, ਜਿੱਥੇ ਕੜਾਹੇ ਵਿੱਚ ਰਸ ਗਰਮ ਹੋਣਾ, ਤਿਆਰ ਹੋਣਾ ਗੁੜ। ਆ ਦੇਖੋ ਜੀ, ਐਨ ਲਿਪਤੀ ਪੂਰੀ ਚੰਗੀ ਤਰ੍ਹਾਂ, ਐਨ ਲਪਾਈ ਦਾ ਕੰਮ ਆਪਣਾ ਮੁਕੰਮਲ ਹੋ ਗਿਆ ਹੁਣ ਸਾਰਾ। ਇਹ ਛੋਟੀ ਬਹਿਣੀ ਹੈ ਜੀ, ਆ ਦੇਖੋ, ਇਹ ਵੀ ਪੂਰੀ ਤਰ੍ਹਾਂ ਲਿਪਤੀ, ਤੇ ਜਿੱਥੇ ਨੂੰ ਆਪਣਾ ਧੂੰਆਂ ਆਉਣਾ ਏ ਉਹ ਵੀ ਚੰਗੀ ਤਰ੍ਹਾਂ ਲਿਪਤਾ ਆਪਾਂ ਨੇ। ਹੈ ਧੁੰਦਲਾ। ਜਿੰਨਾ ਵੀ ਆਪਣਾ ਲਪਾਈ ਦਾ ਕੰਮ ਤਾਂ ਜੀ ਕੰਪਲੀਟ ਹੋ ਗਿਆ ਪੂਰਾ। ਇਹ ਸੀਗਾ ਸਾਰਾ ਲਪਾਈ ਦਾ। ਇਹ ਆਪਣੀ ਛੋਟੀ ਬਹਿਣੀ ਹੈ, ਇਹ ਵੀ ਪੂਰੀ ਤਰ੍ਹਾਂ ਲਿਪਤੀ।
ਗਾਰਾ ਜਿਹਾ ਇੱਧਰ ਨੂੰ ਇਹ ਵੀ ਲੱਗ ਮਾਰੇ ਪੂਰਾ ਮਾਰੇ ਵੀ ਲੱਗ।
ਇਹ ਬੜੀ ਬਹਿਣੀ ਆ ਗਈ, ਇੱਥੇ ਨੂੰ ਹਵਾ ਕ੍ਰਾਸ ਹੋਣੀ ਹੈ। ਆਹ ਦੇਖੋ ਜੀ ਤੁਸੀਂ, ਸਾਰੀ ਬਹਿਣੀ ਐਨ ਵਧੀਆ ਢੰਗ ਨਾਲ ਲਿਪੀ ਹੈ। ਇਹ ਹੈਗੀ ਆਪਣੀ ਘਲਾੜੀ, ਇੱਥੇ ਨੂੰ ਆਉਣਾ ਰਸ ਆਪਣਾ, ਇੱਥੇ ਨੂੰ ਰਸ ਹੋ ਕੇ ਉਹਦੇ ਵਿੱਚ ਜਾਣਾ ਆਪਣਾ। ਬਾਕੀ ਆਪਾਂ ਚਾਚਾ ਜੀ ਤੋਂ ਪੁੱਛਦੇ ਆ। ਚਾਚਾ, ਆਹ ਜਿੰਨਾ ਵੀ ਆਪਣਾ ਹੋਏ ਆ ਬਹਿਣੀ ਹੈ ਆਪਣੀ, ਛੋਟੀ ਬਹਿਣੀ, ਬੜੀ ਬਹਿਣੀ, ਜਿੱਥੇ ਨੂੰ ਆਪਣੀ ਆਹ ਹਵਾ ਕ੍ਰਾਸ ਹੁੰਦੀ ਹੈ, ਕਿੰਨੀ ਕੁ ਦੂਰੀ ਪਰ ਰੱਖਣੀ ਪੈਂਦੀ ਹੈ, ਮਤਲਬ ਕਿੰਨੀ ਕੁ ਦੂਰੀ ਪਰ ਬਣਾਉਣੀ ਪੈਂਦੀ ਜੇ ਬਣਾਉਣੀ ਹੋਵੇ ਆਪਾਂ ਨੇ ਸ਼ੁਰੂ ਤੇ ਕੰਮ?
ਜਿਹੜਾ ਹਵਾ ਵਾਲਾ ਜੁਗਾੜ ਹੈ, ਇਹ ਤਾਂ ਚਾਰ ਕੁ ਫੁੱਟ ਡੂੰਘਾ ਹੁੰਦਾ।
ਅੱਛਾ, ਚਾਰ ਕੁ ਫੁੱਟ ਡੂੰਘਾ।
ਹਾਂ, ਬਸ ਇਹਦੇ ਲਾਗੇ ਲੱਗਣੀ ਉਹ ਫਿਰ ਥੱਲਾ।
ਇਹ ਬੜੀ ਬਹਿਣੀ ਆਪਣੀ।
ਬਹਿਣੀ ਬੜੀ ਬਹਿਣੀ ਹੁੰਦੀ ਤਿੰਨ ਫੁੱਟ ਡੂੰਘੀ।
ਅੱਛਾ, ਤਿੰਨ ਕੁ ਫੁੱਟ ਡੂੰਘੀ। ਇਹ ਕਿੰਨੀ ਕੁ ਦੂਰ ਹੁੰਦੀ ਹੈ, ਮਤਲਬ ਜੇ ਆਪਾਂ ਇਹ ਤੇ ਹਵਾ ਵਾਲੇ ਤੋਂ ਲਾਈਏ ਇੱਥੇ ਕਿੰਨੇ ਕੁ ਫੁੱਟ ਹੋਊਗੀ ਇਹ?
ਹਵਾ ਵਾਲੇ ਤੇ ਹੁੰਦਾ ਇਹ ਪੰਜ ਪੰਜ ਫੁੱਟ।
ਪੰਜ ਕੁ ਫੁੱਟ ਹੋਊਗੀ?
ਉਹ ਇਹ ਸਿਰੇ ਸਹੀ ਉਹ ਅੱਜ ਦਾ ਜੁਗਾੜੇ 'ਤੇ ਛੱਤ ਪਾਈ ਵੀ ਹੁੰਦੀ ਹੈ ਇਹ ਪਰ।
ਪੰਜ। ਅੱਛਾ,
ਇਹਦੇ 'ਤੇ ਛੱਤ ਪਾਈ ਵੀ ਹੁੰਦੀ ਹੈ, ਸਿਰੇ ਸਹੀ ਆ ਜਾਂਦਾ ਫਿਰ ਜੁਗਾੜ।
ਠੀਕ ਹੈ। ਤੇ ਛੋਟੀ ਬਹਿਣੀ ਨਾਲੇ ਬਣਾਉਣੀ ਆਪਾਂ ਨੇ?
ਛੋਟੀ ਬਹਿਣੀ ਸਵਾ ਫੁੱਟ ਦਾ ਫਰਕ ਰੱਖ ਕੇ।
ਅੱਛਾ, ਫੁੱਟ ਕੁ ਦਾ ਰੱਖ ਕੇ। ਧੂੰਦ ਵਾਲਾ ਜਿਹੜਾ ਨਾਲੇ ਹੈ?
ਹਾਂ, ਤੇ ਇਹ ਧੁੰਦਲਾ ਨਾਲੇ ਆ, ਢਾਈ ਕੁ ਫੁੱਟ ਛੋਟੀ ਬਹਿਣੀ ਉੱਚੀ ਹੁੰਦੀ ਹੈ।
ਅੱਛਾ, ਢਾਈ
ਆਹ ਤਿੰਨ ਕੁ ਫੁੱਟ ਉੱਚਾ ਹੁੰਦਾ, ਸਵਾ ਕੁ ਪਰ ਸਵਾ ਕੁ ਫੁੱਟ ਪਰ ਆਹ ਜੁਗਾੜ ਲੱਗਿਆ ਵਾ ਹੁੰਦਾ ਜਿਹੜਾ ਹਵਾ ਵਾਲਾ।
ਅੱਛਾ, ਇਹ ਠੀਕ ਹੈ। ਤੁਸੀਂ ਦੇਖ ਸਕਦੇ ਹੋ ਦਰਖਤ ਵੀ ਲਾਏ ਹੋਏ ਆ ਆਲੇ ਦੁਆਲੇ ਆਪਾਂ ਨੇ ਘਲਾੜੀ ਦੇ।
ਦਰਖਤ।
ਇਹ ਦਰਖਤਾਂ ਨਾਲ ਫਿਰ ਤੇ ਵੀ ਜਾਣ ਕੇ ਲਾਏ ਵੀ ਆਪਾਂ ਨੇ ਨੇੜੇ
ਇਹ ਦਰਖਤ ਲਾਏ ਵੇ ਆ ਵੀ ਜਦ ਰੋਹੀ ਦਾ ਮਹੀਨਾ ਥੋੜ੍ਹਾ ਜਿਹਾ ਆ ਜਾਂਦਾ, ਮੌਸਮ ਚੇਂਜ ਹੋ ਜਾਂਦਾ, ਫਿਰ ਤੇਰਾ ਰਹਿੰਦਾ ਫਿਰ ਆਪਾਂ ਨੂੰ ਸ਼ਾਮਾਂ ਨੂੰ ਬਸ।
ਹੂੰ ਛਾਵਾਂ ਨੂੰ, ਕਿਉਂਕਿ ਜਦ ਘਲਾੜੀ ਚੱਲਦੀ ਫਿਰ ਸੇਕਾ ਬਹੁਤ ਹੋ ਜਾਂਦਾ ਹਨਾ।
ਸੇਕ ਬਹੁਤ ਬਹੁਤਾ ਸੇਕ ਫਿਰ ਬਹਿਣੀ ਨੂੰ ਪਤਾ ਲੱਗ ਬੈਠ ਨਹੀਂ ਜਾਂਦਾ।
ਹਾਂ
ਫੜਕੀਆਂ ਨਹੀਂ ਲਾਈਆਂ, ਉਹ ਤਾਂ ਫਿਰ ਹਵਾ ਤੇ ਲਾਈਆਂ, ਫਿਰ ਹਵਾ ਜ਼ਿਆਦਾ।
ਹਾਂ ਚਾ ਮੈਂ ਆਹ ਜਿਹੜਾ ਆਪਣਾ ਇੱਧਰ ਆਲੇ ਦੁਆਲੇ ਲਾਈਆਂ ਫੜਕੀਆਂ, ਇਹ
ਇਹ ਆਪਾਂ ਨੂੰ ਜਾਂ ਫਿਰ ਗੁੜਮਾ ਦਿੱਕਤ ਆਉਂਦੀ ਹੈ ਯਾਰ, ਹਵਾ ਹਵਾ ਜਾਂ ਹਵਾ ਚੱਲਦੀ ਹੈ ਨਾ, ਜਾਂ ਫਿਰ ਗੁੜਮਾ ਦਿੱਕਤ ਆਉਂਦੀ ਹੈ, ਫਿਰ ਕੜਾਹਾ ਉੱਪਰ ਨਹੀਂ ਚੜ੍ਹਨ ਦਿੰਦੀਆਂ ਹਵਾ।
ਇਹ ਕਾਹਦੇ ਲਾਈਆਂ ਚਾ? ਹਾਂ ਹਾਂ ਹਾਂ। ਅੱਛਾ, ਇਹ ਠੀਕ ਹੈ।
ਹੂੰ ਹਵਾ ਹਵਾ ਫਿਰ ਉੱਪਰ ਨਹੀਂ ਚੜ੍ਹਨ ਦਿੰਦੀ ਕੜਾਹਾ ਫਿਰ।
ਆਹ ਦੇਖ ਲਓ ਜੀ, ਫੜਕੀਆਂ ਵੀ ਲਾਈਆਂ ਵੀ ਆਪਣੀ ਆਲੇ ਦੁਆਲੇ। ਮਤਲਬ ਜੇ ਤੁਸੀਂ ਘਲਾੜੀ ਦਾ ਕਿਸੇ ਨੇ ਵੀ ਕੰਮ ਸ਼ੁਰੂ ਕਰਨਾ ਤਾਂ ਲਾਗ ਦਰਖਤ ਹੋਵੇ ਸਭ ਤੋਂ ਵਧੀਆ, ਤੇ ਦਰਖਤਾਂ ਦੀ ਛਾਵਾਂ ਵੀ ਵਧੀਆ ਰਹਿੰਦੀ ਹੈ, ਕਿਉਂਕਿ ਸੇਕਾ ਬਹੁਤ ਹੋ ਜਾਂਦਾ। ਆਹ ਦੇਖ ਲਓ ਜੀ, ਦਰਖਤ ਆਪਾਂ ਨੇ ਲਾਏ ਵੇ ਆ, ਪੂਰੀ ਛਾਵਾਂ ਐਨ ਵਧੀਆ ਘਲਾੜੀ, ਜਿੰਨੇ ਮਰਜ਼ੀ ਬੰਦੇ ਬੈਠ ਸਕਦੇ ਆਰਾਮ ਨਾਲ।
ਪਾਣੀ ਦੇ
ਜਿਹੜਾ ਝੋਕਾ ਲਾਉਂਦਾ ਉਹਨੂੰ ਵੀ ਦਿੱਕਤ ਨਹੀਂ ਆਉਂਦੀ, ਕਿਸੇ ਨੂੰ ਦਿੱਕਤ ਨਹੀਂ ਆਉਂਦੀ।
ਝੋਕਾ ਤਾਂ ਫਿਰ ਦੋ ਢਾਈ ਘੰਟੇ ਬੰਦਾ ਇੱਕੇ ਬੈਠਦਾ, ਇੱਕੇ ਬੰਦਾ ਬੈਠਦਾ।
ਇੱਕੇ ਬਹਿੰਦਾ ਹੈ ਚਾ? ਠੀਕ ਹੈ। ਆ
ਉਹਦੀ ਉਹਦੀ ਜ਼ਿੰਮੇਵਾਰੀ ਹੁੰਦੀ ਹੈ ਪੂਰੀ ਗੁੜ ਖਰਾਬ ਹੋਣੇ ਦੀ, ਉਹਦੀ।
ਠੀਕ ਹੈ। ਠੀਕ ਹੈ।
ਦੋ ਦੋ ਢਾਈ ਘੰਟੇ ਬੰਦਾ ਬੈਠਦਾ, ਜਦ ਬੱਤ ਆਉਣੀ ਉਹਨੇ ਜਦੇ ਉੱਠਣਾ।
ਠੀਕ ਹੈ। ਆਇਓ ਹੁਣ ਆਪਾਂ ਬਾਪੂ ਨਾਲ ਕਰਦੇ ਗੱਲਬਾਤ, ਬਾਪੂ ਦੱਸੂਗਾ ਬਾਕੀ ਘਲਾੜੀ ਬਾਰੇ। ਬਾਪੂ, ਪਹਿਲਾਂ ਫਿਰ ਘਲਾੜੀ ਕਿਵੇਂ ਚੱਲਦੀ ਸੀ?
ਘਲਾੜੀ ਵਾਰ ਚੱਲੇ ਕਰਦੀ ਸੀ ਫਿਰ ਬੁਲਦਾਂ ਗੱਲ।
ਅੱਛਾ, ਬਲਦਾਂ ਨਾਲ।
ਹਾਂ।
ਉਹ ਕਿਆ ਕਹਿੰਦਾ ਤੂੰ ਪਹਿਲਾਂ, ਕਿਆ ਹੁੰਦਾ ਨਾਲ?
ਊਂਟ।
ਬੇੜ ਪਾਏ ਕਰਦੇ ਪੰਜਾਲੀ ਗੱਲ।
ਦਾਦਲ।
ਅੱਛਾ, ਬੇੜ ਕਿਆ ਹੁੰਦਾ ਬੇੜ?
ਬੇੜ ਹੁੰਦੀ ਸੀ, ਰੱਸਾ ਵਾਲਾ ਹੁੰਦੇ ਤੇ
ਰੱਸਾ।
ਅੱਛਾ, ਰੱਸਾ।
ਹਾਂ।
ਰੱਸੇ ਨੂੰ ਬੇੜ ਕਹਿੰਦੇ।
ਅੱਛਾ, ਰੱਸਾ ਪਾ ਕੇ ਬਲਦਾਂ ਨਾਲ ਫੇਰ?
ਪੰਜਾਲੀ ਰੱਖਦੇ ਤੇ ਬਲਦਾਂ ਪਰ, ਬਲਦਾਂ ਪਰ ਪੰਜਾਲੀ ਰੱਖਦੇ ਤੇ।
ਫਿਰ ਪੰਜਾਲੀ ਕੇ ਬੰਨ੍ਹ ਦਿੰਦੇ ਫਿਰ।
ਅੱਛਾ, ਪੰਜਾਲੀ ਰੱਖਦੇ ਤੇ ਹੈ।
ਫੇਰ ਬੇੜ ਪੈਂਦੀ ਸੀ।
ਹਾਂ।
ਅੱਛਾ, ਫੇਰ ਬੇੜ ਪੈਂਦੀ ਤੀ। ਫਿਰ
ਹਾਂ, ਫੇਰ ਦੋ ਬਲਦ ਜੋੜ ਕੇ ਫਿਰ ਬਲਦ।
ਨਾ ਬਲਦ ਘੁੰਮਦੇ ਤੇ ਬਾਪੂ ਆਲੇ ਦਾਲੇ?
ਬਹੁਤ ਆਉਂਦਾ।
ਬਹੁਤ ਘੁੰਮਦੇ ਤੇ।
ਅੱਛਾ, ਆਲੇ ਦਾਲੇ ਹੈ।
ਹਾਂ।
ਫੇਰ ਰਸ ਨਿਕਲਦਾ ਤਾ।
ਰਸ ਨਿਕਲਦਾ ਤਾ।
ਅੱਛਾ, ਤੇ ਕਿੰਨੀਆਂ ਕੁ ਘਲਾੜੀਆਂ ਤੇ ਆਪਣੇ ਪਿੰਡ ਵਿੱਚ ਜਦ ਪਹਿਲਾਂ?
ਉਹ ਉੱਥੇ ਆ।
ਜਾਂ ਤਾਂ ਘਰ ਭਰਤੀ ਉਹ ਘਲਾੜੀ ਦੀ ਸਮਝ।
ਅੱਛਾ, ਘਰ ਭਰਤੀ ਹੈ।
ਹਾਂ।
ਚੀਨੀ ਵਰਤਦਾ ਜਾਂਦਾ ਕੋਈ?
ਚੀਨੀ ਨਹੀਂ ਕੋਈ ਵਰਤਦਾ।
ਇਹ ਤਾਂ ਪਤਾ ਨਹੀਂ ਅਗਲੇ ਨੂੰ।
ਹੁਣ ਹੁਣ ਤਾਂ ਬਹੁਤ ਉਹ ਰਹਿ ਗਿਆ, ਹੁਣ ਤਾਂ ਮੈਂ ਕਹਿੰਦਾ ਦੋ ਚਾਰ ਘਲਾੜੀਆਂ ਰਹਿ ਗਈਆਂ।
ਦੋ ਚਾਰ ਕਿਹੜੀਆਂ?
ਚਲ ਉਹ ਜਿਹੜੇ ਆ ਮਤਲਬ ਆਪਣਾ ਮਾੜੀ ਮੋਟੀ ਆਪ ਘਰ ਜੋਗਾ ਕੋਈ ਕੋਈ ਹੋਊਗੀ।
ਹਾਂ, ਕਿ ਕੋਈ ਟਾਮੀ ਹੋ ਹੈ।
ਹਾਂ, ਆਪਣੀ ਤਾਂ ਬਾਪੂ ਪੁਰਾਣੇ ਟਾਈਮ ਤੋਂ ਚੱਲਦੀ ਹੈ ਨਾ, ਤੇਤੀ ਪਹਿਲਾਂ ਦੀ ਬਾਪੂ।
ਹਾਂ, ਮੈਂ ਛੋਟਾ ਜਿਹਾ ਜਦ ਚੱਲਦੀ ਹੈ।
ਅੱਛਾ, ਜੱਦੀ ਚੱਲਦੀ ਹੈ।
ਹੂੰ। ਪਹਿਲਾਂ ਮਾੜੀ ਪਰ ਹੁੰਦੀ ਸੀ।
ਅੱਛਾ।
ਫਿਰ ਉਹ ਵੇਚਤੀ ਤੀ।
ਹਾਂ।
ਫਿਰ ਅਸੀਂ ਆਪਣੀ ਆ ਲਿਆਂਦੀ ਹੈ।
ਠੀਕ ਹੈ।
ਹਾਂ, ਊਂਠ ਗੈਲ ਵੀ ਜੋੜੇ ਕਰਦੇ ਤੇ ਕਹਿੰਦੇ।
ਅੱਛਾ, ਊਂਠ ਵੀ ਤੇ ਜਦ ਦੇ ਟਾਈਮ ਵਿੱਚ।
ਹਾਂ।
ਅੱਛਾ, ਊਂਠ ਨਾਲ ਹੈ।
ਹਾਂ।
ਹੁਣ ਤਾਂ ਊਂਠ ਤਾਂ ਮੈਂ ਕਹਿੰਦਾ ਰੱਖਿਆ ਪਿਆ ਨਹੀਂ ਆਪਣੇ ਕਿਸੇ ਨੇ।
ਪੂਰਾ ਊਂਠ ਊਂਠ ਦਾ ਅੱਗਾ ਰਿਸ਼ਤੇਦਾਰਾਂ ਚੋਂ ਲਿਆ ਕਰਦੇ ਊਂਠ।
ਹਾਂ।
ਘਲਾੜੀ ਗੱਲ ਜੋੜਦੇ ਨੂੰ।
ਰਿਸ਼ਤੇਦਾਰ ਆਇਆ ਕਰਦੇ ਤੇ ਉਹ ਕਰਾਉਣ
ਠੀਕ ਹੈ।
ਵੀ ਕਢਵਾ ਦਿਓ ਸਾਡਾ ਇੱਕ।
ਕਢਾਉਣ।
ਫਿਰ ਦਾਰੂ ਦੂਰੂ ਬਣਾਉਂਦੇ ਤੇ?
ਦਾਰੂ ਪੜਦੇ ਐਨ ਪੂਰੀ।
ਪੂਰੀ ਹੈ।
ਹਾਂ, ਦੇਸੀ ਦਾ ਕੋਈ ਵਰਤਦਾ, ਦੂਈ ਤੇ ਵਰਤ ਦਿੰਦਾ ਕੋਈ।
ਹਾਂ।
ਬਹੁਤ ਵਧੀਆ ਟਾਈਮ ਤੇ।
ਪਿਆਰ ਵੀ ਤਾਂ ਆਪਸ ਵਿੱਚ ਲੋਕਾਂ ਦਾ।
ਪਿਆਰ ਵੀ ਤਾਂ।
ਹਾਂ। ਨਾ।
ਦੂਏ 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 ਪਾਸਾ ਵੀ ਕਰਾ ਦਿੰਦੇ ਤੇ ਵੀ ਆ ਪੁਲਿਸ ਆ ਗਈ, ਵੀ ਪਾਸਾ ਕਰ ਦੋ।
ਹਾਂ।
ਹੁਣ ਤਾਂ ਅਗਲਾ ਫਸਾਊਗਾ, ਉੱਪਰ ਲਿਆਊਗਾ।
ਨਾ ਜਦ ਬਾਪੂ ਖਾੜਕੋਂ ਦਾ ਟਾਈਮ ਦਾ ਪਜਾਮਾ, ਜਦ ਘਲਾੜੀ ਚੱਲਣ ਦੇ ਦਿੰਦੇ ਤੇ।
ਹਾਂ। ਹਾਂ।
ਕਢਾਈ ਚੱਲਦੀ ਸੀ।
ਨਾਲੇ ਕਹਿੰਦੇ ਵੀ ਆਹ ਗੰਨੇ ਗੁੰਨੇ ਆਪਾਂ ਨੂੰ ਲਾਉਣ ਨਹੀਂ ਦਿੰਦੇ, ਵੀ ਖਾੜਕੂ ਲੁਕ ਜਾਂਦੇ ਤੇ।
ਨਾ ਨਾ, ਖਾੜਕੂ ਨਹੀਂ ਤੇ ਰਹਿੰਦੇ ਕੋਈ ਵੀ।
ਨਾ ਨਾ, ਉਹ ਪੁਲਿਸ ਦੇ ਹੁੰਦੇ।
ਹਾਂ।
ਖਾੜਕੂ ਨੇ ਨੇ ਕਿਹਾ ਗੰਨਿਆਂ ਨੂੰ।
ਨਹੀਂ ਨਹੀਂ, ਜਿਵੇਂ ਪੁਲਿਸ ਪੁਲਿਸ ਤਾਂ ਰੋਕਦੀ ਹੋਣੀ ਵੀ ਤੁਸੀਂ ਗੰਨੇ ਨਾ ਲਾਓ, ਵੀ ਖਾੜਕੂ ਲੁਕਦੇ ਇਹਦੇ ਵਿੱਚ, ਉਹ ਕਹਿੰਦਾ ਮੈਂ।
ਹਾਂ। ਨਹੀਂ ਨਹੀਂ।
ਹਾਂ।
ਉਹ ਜਿੱਦਾਂ ਜ਼ਿਆਦਾ ਜਿੱਥੇ ਜ਼ਿਆਦਾ ਝੁੰਡ ਦਾ ਲੋਕ ਮਿੱਲਾਂ ਮੰਗੇ ਉੱਥੇ ਰੋਕਦੇ ਤੇ।
ਹਾਂ।
ਅੱਛਾ, ਉੱਥੇ ਦਾ।
ਜਿੱਥੇ ਗੰਨੇ ਜ਼ਿਆਦਾ ਝੁੰਡ ਦਾ।
ਜਿੱਥੇ ਪੰਜ ਪੰਜ ਕਿੱਲੇ, ਛੇ ਛੇ ਕਿੱਲੇ ਬੰ ਬੀਜੇ ਬੰਦੇ ਤੇ,
ਹਾਂ।
ਦਸ ਦਸ ਕਿੱਲੇ ਤੁਸੀਂ।
ਉੱਥੇ ਰੋਕੇਗਾ ਪੁਲਿਸ।
ਅੱਛਾ, ਠੀਕ ਹੈ। ਫਿਰ ਆਹ ਗੁੜ ਵੇਚਦੇ ਤੇ ਕਿ ਆਪਣੇ ਘਰ ਜੋਗਾ ਹੀ ਤਾਂ?
ਵੇਚੇ ਵੀ ਕਰਦੇ ਤੇ।
ਅੱਛਾ, ਵੇਚ ਕਿੱਥੇ ਮੰਡੀ ਮੁੰਡੀ ਫਿਰ ਕਿੱਥੇ?
ਮੰਡੀ ਕਰਾਲੀ।
ਅੱਛਾ, ਕਰਾਲੀ ਜਾਣਾ ਪੈਂਦਾ ਤਾਂ ਹੈ।
ਹਾਂ।
ਅੱਛਾ, ਵਿਕ ਜਾਂਦਾ ਤਾ।
ਹਾਂ।
ਬੋਲੀ ਪਰ ਵਿਕਦਾ।
ਅੱਛਾ, ਬੋਲੀ ਪਰ ਹੈ ਜ਼ਿਆਦਾ।
ਹਾਂ।
ਕਿਆ ਰੇਟ ਤੋਂ ਜਦ ਦੇ ਟਾਈਮ ਕਿਵੇਂ ਵੇਚਦੇ, ਗੱਡੇ ਗੁੱਡੇ ਪਰ ਲੈ ਕੇ ਜਾਂਦੇ ਤੇ?
ਗੱਡਿਆਂ 'ਤੇ ਜਾਂਦੇ ਤੇ ਲੈ।
ਅੱਛਾ, ਕਿਆ ਰੇਟ ਤਾਂ?
ਅੱਧੇ ਟਾਈਮ ਤਾਂ ਐਵੇਂ ਮਨਤਾ।
ਰੇਟ ਤਾਂ ਆਹੀ ਤਾ ਪੰਦਰਾਂ ਵੀਹ ਰੁਪਏ ਪਸੇਰਾ।
ਅੱਛਾ, ਪੰਜ ਕਿਲੋ ਪੰਦਰਾਂ ਵੀਹ ਰੁਪਏ ਹੈ।
ਹਾਂ।
ਵੀ ਜ਼ਿਆਦਾ ਟਾਈਮ ਆ ਠੀਕ ਦਾ ਰੇਟ ਆਪਦੇ ਕਰੀ।
ਹਾਂ, ਜਾਤੇ ਇੱਕ ਵੀ ਆਮ ਹੁੰਦੇ ਤੇ ਜ਼ਿਆਦਾ।
ਖਰਚੇ ਵੀ ਘੱਟ ਤੇ।
ਅੱਛਾ, ਖਰਚੇ ਵੀ ਘੱਟ ਤੇ ਹਨਾ?
ਹਾਂ।
ਇੱਕ ਵੀ ਆਮ ਤੇ।
ਆਮ ਤੇ।
ਹੁਣ ਤਾਂ ਇੱਕ ਵੀ ਬਹੁਤ ਘਟ ਗਿਆ।
ਅੱਗੇ ਤਾਂ ਸਾਰੇ ਦਾ ਇੱਕ ਹੁੰਦੇ ਤੇ ਵਿੱਚ ਵੀ ਆ ਲਗਾ ਸਾਰਾ ਇੱਕ ਤਰ੍ਹਾਂ ਦਾ ਹੀ ਹੁੰਦਾ ਤਾ।
ਅੱਛਾ, ਹੋਰ ਆਪਣੀ ਫਸਲ ਕਿਹੜੀ ਹੁੰਦੀ ਜ਼ਿਆਦਾ? ਮੂੰਗਫਲੀ ਕਹਿੰਦੇ ਹੁੰਦੀ ਸੀ।
ਮੂੰਗਫਲੀ ਹੁੰਦੀ ਸੀ, ਛੋਲੇ ਹੁੰਦੇ ਤੇ, ਮਾਸਰੀ ਹੁੰਦੀ ਸੀ।
ਹਾਂ। ਸਾਰਾ ਕੁਝ ਘਰ ਦਾ ਦਾ।
ਸਾਰਾ ਘਰ ਦਾ, ਅਲਸੀਆਂ ਹੁੰਦੇ ਤੇ ਬਲਦਾਂ ਬੁਲਦਾਂ ਨੂੰ।
ਕਰਦੇ ਖੇਤੀ ਬਲਦ ਨਾਲ ਤੇ ਨਾ ਜ਼ਿਆਦਾ।
ਹਾਂ, ਬਲਦਾਂ ਗਲੇ ਹਲ ਵਾਹੁੰਦੇ।
ਮਸ਼ੀਨੀ ਤਾਂ ਆਈ ਨਹੀਂ ਤੀ ਜ਼ਿਆਦਾ।
ਹਾਂ।
ਜਦ ਅਸਲ ਮਾ ਯਾਰ ਕੰਮ ਜ਼ਿਆਦਾ ਦਾ ਹੱਥੀਂ, ਹੁਣ ਮਸ਼ੀਨੀ ਕੰਮ ਹੋ ਗਿਆ।
ਹੁਣ ਮਸ਼ੀਨੀ ਹੋ ਗਿਆ।
ਹਾਂ।
ਹੁਣ ਤਾਂ ਇਹ ਦਿਹਾੜੀ ਨਹੀਂ ਮਿਲਦਾ ਕੋਈ।
ਸਹੀ ਗੱਲ। ਕਿਆ ਫਰਕ ਲੱਗਦਾ ਬਾਪੂ ਤੈਨੂੰ, ਮਤਲਬ ਜਦ ਪੁਰਾਣਾ ਟਾਈਮ ਦੇਖਿਆ ਹੋਣਾ, ਅੱਜ ਦੇ ਟਾਈਮ, ਮਤਲਬ ਕੰਮਕਾਰ ਵੀ ਦੇਖ ਲਈਏ, ਹੋਰ ਖਾਣਾ ਪੀਣਾ ਨਿਆਣਿਆਂ ਦਾ? ਖਾ
ਨਿਆਣੇ ਦਾ ਖਾਣਾ ਪੀਣਾ ਘੀ ਦੁੱਧ ਐਨ ਖੁੱਲ੍ਹਾ ਹੁੰਦਾ ਤਾ।
ਜਦ
ਹਾਂ।
ਖੁਰਾਕ ਖੁੱਲੀ ਤੀ।
ਜਾਂ ਕੋਈ ਦੁੱਧ ਵੇਚ ਦੁੱਧ ਕੋਈ ਵੇਚ ਦਿੰਦਾ ਜਦ।
ਕੋਈ ਉਹ ਵੇਚਦਾ ਤਾ।
ਅੱਛਾ, ਦੁੱਧ ਵੇਚ ਦਿੰਦਾ ਬਾਪੂ ਕੋਈ?
ਹਾਂ।
ਨਿਆਣੇ ਵਾਲੇ ਸਾਲੇ ਦੇਖਦੇ ਹੁਣ ਵੀ ਨਹੀਂ ਵੇਚਦੇ।
ਅੱਛਾ।
ਇਹ ਡੈਰੀਆਂ ਡੂਰੀਆਂ ਕਿੱਥੇ ਤੀ ਜਦ।
ਹਾਂ,
ਹੂੰ।
ਸਾਰੇ ਮੈਂ ਸੌਨੇ ਸਾਰਾ ਆਪਣੇ ਆਪਣੇ
ਠੀਕ ਹੈ।
ਜਾਂ ਤਾਂ ਕਹਿੰਦੇ ਵੀ ਜਿਹਨੇ ਦੁੱਧ ਵੇਚਤਾ ਆਪਣਾ ਪੁੱਤ ਵੇਚਤਾ।
ਘਰਾਂ ਰੱਖੇ ਕਰਦੇ, ਹੁਣ ਮੈਸਾਂ ਰੱਖਤੀਆਂ ਵੇਚਤੇ ਲੋਕਾਂ ਨੇ।
ਅੱਛਾ, ਦੁੱਧ ਵੇਚਤਾ ਪੁੱਤ ਵੇਚਤਾ ਹੈ।
ਹਾਂ ਹਾਂ ਹਾਂ,
ਹਾਂ।
ਹੁਣ ਕੰਮ ਉਲਟਾ ਏ।
ਜਦ ਐਂ ਕਹਿੰਦੇ ਤੇ। ਹੈਂ।
ਮੈਂ ਹੁਣ ਚਾਚਾ ਕੰਮ ਉਲਟਾ।
ਹਾਂ,
ਅੱਛਾ, ਠੀਕ ਹੈ।
ਜਦ ਕਹਿੰਦੇ ਵੀ ਵੀ ਪੁੱਤ ਨੂੰ ਖੁਰਾਕ ਦੇ ਜਵਾਨ ਹੋਵੇ।
ਹਾਂ, ਤੇ ਹੁਣ ਆਪਾਂ ਬਸ ਦੋ ਤਿੰਨ ਦਿਨ ਲੱਗਣੇ ਇਹਨੂੰ ਸੁੱਕਣੇ ਨੂੰ। ਜਦ ਪ੍ਰੋਪਰ ਸੁੱਕ ਗਈ, ਹਫ਼ਤੇ ਤੱਕ ਆਪਾਂ ਨੇ ਸ਼ੁਰੂ ਕਰ ਦੇਣਾ ਕੰਮ, ਮਤਲਬ ਗੁੜ ਤਿਆਰ ਕਰਨਾ ਹਫ਼ਤੇ ਤੱਕ ਸ਼ੁਰੂ ਹੋ ਜਾਊਗਾ। ਉਹਦੀ ਵੀਡੀਓ ਵੀ ਤੁਸੀਂ ਪੂਰੀ ਦੇਖ ਸਕਦੇ ਹੋ, ਆਪਣੇ YouTube channel ਤੇ ਪਾਵਾਂਗੇ ਆਪਾਂ। ਤੇ ਘਲਾੜੀ ਹੈ, ਘਲਾੜੀ ਨੂੰ ਵੀ ਬਸ ਗਰੀਸ ਕਰੂੰਗੇ, ਕੱਲ੍ਹ ਨੂੰ ਗਰੀਸ ਕਰਾਂਗੇ ਇਹਨੂੰ। ਗਰੀਸ ਕਰਦੇ ਦੀ ਵੀ ਵੀਡੀਓ ਤੁਸੀਂ ਦੇਖ ਸਕਦੇ ਹੋ ਪੇਜ ਤੇ ਪ੍ਰੋਪਰ। ਜੇ ਕਿਸੇ ਨੇ ਕੰਮ ਕਰਨਾ ਹੈ ਘਲਾੜੀ ਦਾ ਸ਼ੁਰੂ, ਜਾਂ ਕਿਸੇ ਦਾ ਕੋਈ ਵੀ ਸਵਾਲ ਹੋਵੇ ਕਿਸੇ ਬਹਿਣੀ ਪ੍ਰਤੀ, ਜਾਂ ਧੁੰਦਲਾ ਕਿਵੇਂ ਬਣਾਉਣਾ, ਕਿਵੇਂ ਲਿਪਣੀ ਹੈ, ਗਾਰਾ ਕਿਵੇਂ ਤਿਆਰ ਹੁੰਦਾ, ਗੁੜ ਦਾ ਟਾਈਮ ਕਿੰਨਾ ਲੱਗਦਾ, ਕੋਈ ਵੀ ਕਿਸੇ ਦਾ ਸਵਾਲ ਹੈ ਤਾਂ ਆਪਣਾ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।